ਬੀਤੇ ਦਿਨ ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਤੇ IAS, IPS, PCS ਤੇ PPS ਅਫਸਰਾਂ ਦੇ ਤਬਾਦਲੇ ਕੀਤੇ ਗਏ ਸੀ ਤੇ ਸਰਕਾਰ ਦੇ ਇਸ ਫੈਸਲੇ ਤੋਂ ਬਾਅਦ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਸਰਕਾਰ ਚਲਾਉਣਾ ਆਉਣਾ ਚਾਹੀਦਾ ਹੈ, ਅਫਸਰਾਂ ਦੇ ਤਬਾਦਲਿਆਂ ਦੇ ਨਾਲ ਕੋਈ ਫਰਕ ਨਹੀਂ ਪੈਣ ਵਾਲਾ। ਕੈਪਟਨ ਦਾ ਕਹਿਣਾ ਹੈ ਕਿ ਚੋਣਾਂ ਤੋਂ ਬਾਅਦ ਸਰਕਾਰ ਦੇ ਫੈਸਲੇ ਤੋਂ ਇੰਜ ਲੱਗ ਰਿਹਾ ਹੈ ਕਿ ਬਾਦਲ ਆਤਮ ਮੰਥਨ ਕਰਨ ਦੀ ਬਜਾਏ ਅਫਸਰਾਂ ਤੇ ਆਪਣਾ ਗੁੱਸਾ ਕੱਢ ਰਹੇ ਨੇ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਸੂਬੇ 'ਚ ਕਿਸੇ ਤਰ੍ਹਾਂ ਦੀ ਕੋਈ ਗਵਰਨੈਂਸ ਨਹੀਂ ਸੀ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਹੁਤ ਹੀ ਘੱਟ ਆਪਣੇ ਦਫ਼ਤਰਾਂ 'ਚ ਵੇਖੇ ਜਾਂਦੇ ਸਨ। ਉਹ ਹਮੇਸ਼ਾ ਆਪਣਾ ਪਸੰਦੀਦਾ ਸੰਗਤ ਦਰਸ਼ਨ 'ਚ ਰੁੱਝੇ ਰਹੇ, ਜੋ ਕਿ ਸੂਬੇ ਦੇ ਸਾਧਨਾਂ ਦੀ ਦੁਰਵਰਤੋਂ ਸੀ। ਕੈਪਟਨ ਅਮਰਿੰਦਰ ਸਿੰਘ ਨੇ ਸਿੱਧੇ ਤੌਰ ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਵਾਰ ਕੀਤਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਅਫਸਰਾਂ ਦੀ ਬਦਲੀ ਦੀ ਬਜਾਏ ਆਤਮ ਵਿਚਾਰ ਕਰਨ। ਜੀ, ਔਰ ਇਸ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਯਾਦਵਿੰਦਰ, ਕੈਪਟਨ ਅਮਰਿੰਦਰ ਸਿੰਘ ਦੇ ਬਿਆਨ 'ਚ ਕਿੰਨੀ ਕੁ ਸੱਚਾਈ ਲੱਗਦੀ ਹੈ?
ਦੇਖੋ, ਜਦੋਂ ਖੁਦ ਮੁੱਖ ਮੰਤਰੀ ਹੁੰਦੇ ਸੀ ਕੈਪਟਨ ਅਮਰਿੰਦਰ ਸਿੰਘ, ਉਦੋਂ ਉਹ ਵੀ ਇਸ ਤਰ੍ਹਾਂ ਦੀ ਕਿਰਿਆ 'ਚ ਸ਼ਾਮਲ ਰਹਿੰਦੇ ਰਹੇ ਨੇ, ਕਿਉਂਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਨੇ, ਜਦੋਂ ਵੀ ਕੋਈ ਕ੍ਰਾਈਸਿਸ ਦਾ ਟਾਈਮ ਆਉਂਦਾ, ਤਾਂ ਆਮ ਤੌਰ ਦੇ ਉੱਤੇ ਪਹਿਲੀ ਜਿਹੜੀ ਗਾਜ ਡਿੱਗਣੀ ਹੁੰਦੀ ਹੈ ਉਹ ਅਫਸਰਸ਼ਾਹੀ ਤੇ ਡਿੱਗਣੀ ਹੁੰਦੀ ਹੈ। ਇਸੇ ਤਰ੍ਹਾਂ ਹੁਣ ਲੋਕ ਸਭਾ ਚੋਣਾਂ ਤੋਂ ਬਾਅਦ ਉਹਨਾਂ ਤੇ ਡਿੱਗੀ ਆ। ਪਰ ਜੋ ਸਵਾਲ ਕੈਪਟਨ ਅਮਰਿੰਦਰ ਸਿੰਘ ਨੇ ਉਠਾਇਆ ਗਾ, ਜਦੋਂ ਉਹ ਸੱਤਾ ਦੇ ਅੰਦਰ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਖੁਦ ਮੁੱਖ ਮੰਤਰੀ ਹੁੰਦੇ ਸੀ, ਇਸੇ ਤਰ੍ਹਾਂ ਤਬਾਦਲੇ ਹੁੰਦੇ ਸੀ, ਇਸੇ ਤਰ੍ਹਾਂ ਤਮਾਮ ਜਿਹੜੇ ਚੀਜ਼ਾਂ ਅੱਜ ਉਹ ਸਵਾਲ ਖੜੇ ਕਰ ਰਹੇ ਨੇ, ਉਹਨਾਂ ਦੀ ਸਰਕਾਰ ਤੇ ਵੀ ਖੜੀਆਂ ਹੁੰਦੀਆਂ ਸੀ। ਤਾਂ ਇਹ ਰਾਜਨੀਤੀ ਦਾ ਤੁਹਾਨੂੰ ਪਤਾ ਹੈਗਾ, ਜਦੋਂ ਇਸ ਤਰ੍ਹਾਂ ਦੇ ਮਾਮਲੇ ਆਉਣ, ਕੈਪਟਨ ਅਮਰਿੰਦਰ ਸਿੰਘ ਕਿਉਂਕਿ ਅੱਜ ਕੱਲ੍ਹ ਕਾਂਗਰਸ ਦੇ ਸੈਂਟਰ 'ਚ ਨੇ, ਜ਼ਿਆਦਾ ਪਾਵਰ ਉਹਨਾਂ ਦੀ ਪ੍ਰਧਾਨ ਨਾਲੋਂ ਲੱਗਦਾ ਉਹਨਾਂ ਨੂੰ ਜ਼ਿਆਦਾ ਹੈਗੀ, ਇਸ ਕਰਕੇ ਉਹ ਇਸ ਤਰ੍ਹਾਂ ਦੇ ਸਵਾਲ ਉਠਾਉਂਦੇ ਨੇ ਤਾਂ ਕਿ ਖਬਰਾਂ ਦੇ ਅੰਦਰ ਬਣੇ ਰਹਿਣ ਤੇ ਪੰਜਾਬ ਦੀ ਸੱਤਾ ਧਿਰ ਦੇ ਉੱਤੇ ਜਦੋਂ ਉਹ ਕਮੈਂਟ ਕਰਦੇ ਨੇ ਤਾਂ ਲੋਕ ਉਹਦੇ ਤੇ ਉਹਨਾਂ ਨੂੰ ਰਿਸਪੌਂਡ ਕਰਨ। ਇਸੇ ਕਰਕੇ ਇਸ ਤਰ੍ਹਾਂ ਦੀ ਜਿਹੜੀ ਸਿਆਸਤ ਹੈਗੀ ਉਹ ਕੈਪਟਨ ਅਮਰਿੰਦਰ ਸਿੰਘ ਵੱਲੋਂ ਕੀਤੀ ਜਾ ਰਹੀ ਹੈ।
ਜੀ ਯਾਦਵਿੰਦਰ, ਜੇਕਰ ਰਾਜਨੀਤੀਵਾਨਾਂ ਦੀ ਬਿਆਨਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੇ ਇਸ ਫੈਸਲੇ ਨੂੰ ਅਸੀਂ ਕਹਿ ਸਕਦੇ ਹਾਂ ਕਿ ਸੂਬਾ ਸਰਕਾਰ ਲੋਕ ਸਭਾ ਚੋਣਾਂ 'ਚ ਹਾਰ ਤੋਂ ਬਾਅਦ ਹੀ ਕਹਾਂਗੇ ਕਿ ਕਿਉਂਕਿ ਬੇਸ਼ੱਕ ਜਿੱਤ ਤਾਂ ਹੋਈ ਹੈ ਪਰ ਵੱਡੇ ਪੱਧਰ ਤੇ ਸੀਟਾਂ ਨਹੀਂ ਲਿਜਾਈਆਂ ਜਾ ਸਕੀਆਂ ਸਰਕਾਰ ਦੇ ਵੱਲੋਂ, ਤਾਂ ਕਹਿ ਸਕਦੇ ਹਾਂ ਕਿ ਸੂਬਾ ਸਰਕਾਰ ਸੁਹਿਰਦ ਨਜ਼ਰ ਆ ਰਹੀ ਹੈ।
ਦੇਖੋ, ਸੁਹਿਰਦਤਾ ਦਾ ਮਸਲਾ ਨਹੀਂ, ਸਵਾਲ ਇਹ ਹੈਗਾ ਕਿ ਜਿਸ ਤਰ੍ਹਾਂ ਦਾ ਮੈਂਡੇਟ ਪੰਜਾਬ ਦੇ ਲੋਕਾਂ ਨੇ ਦਿੱਤਾ ਹੈਗਾ, ਜਿਸ ਤਰ੍ਹਾਂ ਦਾ ਵੋਟ ਸ਼ੇਅਰ ਅਕਾਲੀ ਦਲ ਦਾ ਘਟਿਆ ਔਰ ਬੀਜੇਪੀ ਦਾ ਘਟਿਆ, ਉਸ ਤੋਂ ਬਾਅਦ ਜੋ ਪੰਜਾਬ ਦੀ ਨਬਜ ਪ੍ਰਕਾਸ਼ ਸਿੰਘ ਬਾਦਲ ਨੇ ਫੜ ਕੇ ਦੇਖੀ ਮੁੱਖ ਮੰਤਰੀ, ਉਹਨਾਂ ਨੂੰ ਲੱਗਿਆ ਕਿ ਇਹ ਮਾਹੌਲ ਉਹਨਾਂ ਦੇ ਖਿਲਾਫ ਉਦੋਂ ਵੀ ਸੀ ਤੇ ਅੱਜ ਵੀ ਆ। ਉਹ ਮਾਹੌਲ ਨੂੰ ਕਿਵੇਂ ਠੰਡਾ ਕਰਨਾ, ਜਦੋਂ ਪੂਰੇ ਦੇਸ਼ ਦੇ ਅੰਦਰ ਮੋਦੀ ਲਹਿਰ ਚੱਲ ਰਹੀ ਸੀ ਤਾਂ ਪੰਜਾਬ ਦੇ ਅੰਦਰ ਇਸ ਤਰ੍ਹਾਂ ਦਾ ਨੁਕਸਾਨ ਹੋਣਾ ਅਕਾਲੀ ਬੀਜੇਪੀ ਗਠਬੰਧਨ ਦਾ, ਤਾਂ ਆਪਦੇ ਆਪ 'ਚ ਉਹਨਾਂ ਨੂੰ ਲੱਗਦਾ ਹੈਗਾ ਕਿ ਕਿਸ ਤਰ੍ਹਾਂ ਇਸ ਦਾ ਜਵਾਬ ਦਿੱਤਾ ਜਾਵੇ। ਇਸੇ ਲਈ ਲਗਾਤਾਰ ਅਫਸਰਾਂ ਦੇ ਦਫ਼ਤਰਾਂ 'ਚ ਫੋਨ ਹੋ ਰਹੇ ਨੇ ਔਰ ਇਸੇ ਲਈ ਇਸ ਤਰ੍ਹਾਂ ਦੀ ਰਣਨੀਤੀ ਬਣਾਈ ਜਾ ਰਹੀ ਹੈ। ਤੁਸੀਂ ਚੇਂਜਸ ਵੀ ਦੇਖਣ ਨੂੰ ਮਿਲ ਰਹੀਆਂ ਨੇ।
ਜੀ
ਪੁਲਿਸ ਹੈੱਡਕੁਆਟਰ ਦੇ ਅੰਦਰ ਕੱਲ੍ਹ ਡੀਜੀਪੀ 9 ਵਜੇ ਆ ਗਏ ਸੀ ਸਹੀ, ਔਰ ਸਾਰੇ ਅਫਸਰ ਜਿਹੜੇ ਆਮ ਤੌਰ ਤੇ 10-11 ਵਜੇ ਪਹੁੰਚਦੇ ਨੇ 9 ਵਜੇ ਆ ਗਏ ਸੀ। ਇਸੇ ਤਰ੍ਹਾਂ ਜਿਹੜੇ ਚੀਫ ਸੈਕਟਰੀ ਨੇ ਪੰਜਾਬ ਦੇ, ਉਹ ਵੀ ਟਾਈਮ ਤੇ ਪਹੁੰਚੇ ਸੀ। ਇਸੇ ਤਰ੍ਹਾਂ ਹੈੱਡਕੁਆਟਰਾਂ ਤੇ ਵੀ ਅਸੀਂ ਪਤਾ ਕੀਤਾ, ਹੈੱਡਕੁਆਟਰਾਂ ਤੇ ਵੀ ਉੱਤੇ ਵੀ ਅਫਸਰ ਪਹੁੰਚੇ ਨੇ।
ਜੀ ਜੀ
ਤਾਂ ਕਿਤੇ ਨਾ ਕਿਤੇ ਮੈਸੇਜ ਦੇਣ ਦੀ ਕੁਛ ਜਿਹੜਾ ਗਵਰਨੈਂਸ ਦਾ ਮੈਸੇਜ ਹੁੰਦਾ ਕਿ ਸਾਡੀ ਗਵਰਨੈਂਸ ਆ ਜਿਹੜੀ ਬੜੀ ਵਧੀਆ ਕਰ ਰਹੇ ਆ, ਜੇ ਪਿੱਛੇ ਗਲਤੀਆਂ ਹੋ ਵੀ ਗਈਆਂ ਉਹਨਾਂ ਨੂੰ ਅਸੀਂ ਸੁਧਾਰ ਰਹੇ ਹਾਂ, ਉਹ ਜਨਤਾ 'ਚ ਮੈਸੇਜ ਦੇਣ ਲਈ ਇਹ ਤਬਾਦਲੇ ਔਰ ਇਸ ਤਰ੍ਹਾਂ ਦੇ ਫੋਨ ਕੀਤੇ ਜਾ ਰਹੇ।
ਜੀ ਯਾਦਵਿੰਦਰ, ਬੇਸ਼ੱਕ ਸਰਕਾਰ ਦੇ ਵੱਲੋਂ ਇਹ ਫੈਸਲਾ ਜਿਹੜਾ ਲਿਆ ਗਿਆ ਕਾਫੀ ਅਹਿਮ ਹੈ ਤੇ ਇਸ ਦਾ ਅਸਰ ਵੀ ਨਜ਼ਰ ਆ ਰਿਹਾ, ਪਰ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਦਾ ਇਹ ਫੈਸਲਾ ਕਿਤੇ ਨਾ ਕਿਤੇ ਬੀਜੇਪੀ ਦੀ ਫਟਕਾਰ ਤੋਂ ਬਾਅਦ ਹੀ ਉਸ ਦਾ ਅਸਰ ਦੇਖਣ ਨੂੰ ਮਿਲਿਆ।
ਬਿਲਕੁਲ, ਜੋ ਇੱਥੇ ਹੋਇਆ ਪੰਜਾਬ ਦੇ ਅੰਦਰ ਔਰ ਖਾਸ ਤੌਰ ਦੇ ਉੱਤੇ ਜਿਸ ਤਰ੍ਹਾਂ ਨਸ਼ਿਆਂ ਦਾ ਇਸ਼ੂ ਫੋਕਸ ਹੋਇਆ ਔਰ ਉਹਦੇ 'ਚ ਕਥਿਤ ਤੌਰ ਦੇ ਉੱਤੇ ਅਕਾਲੀ ਲੀਡਰਾਂ ਦੇ ਨਾਂ ਆਉਂਦੇ ਰਹੇ, ਤਾਂ ਇਸ ਕਰਕੇ ਬੀਜੇਪੀ ਨੇ ਵੀ ਇਸ ਕਰਕੇ ਨਿਸ਼ਾਨਾ ਸਾਧ ਰਹੀ ਸੀ ਕਿਉਂਕਿ ਬੀਜੇਪੀ ਦੇ ਲੀਡਰ ਦਾ ਕਿਸੇ ਦਾ ਨਾਂ ਨਹੀਂ ਆਇਆ ਸੀ, ਅਕਾਲੀ ਦਲ ਦੇ ਲੀਡਰਾਂ ਦੇ ਨਾਂ ਆ ਰਹੇ ਸੀ।
ਜੀ ਜੀ
ਉਸੇ ਨੂੰ ਦੇਖਦਿਆਂ ਹੀ ਜੋ ਪ੍ਰੈਸ਼ਰ ਦੀ ਇੱਕ ਰਾਜਨੀਤੀ ਹੁੰਦੀ ਹੈ, ਬੀਜੇਪੀ ਨੇ ਉਹ ਪ੍ਰੈਸ਼ਰ ਦੀ ਰਾਜਨੀਤੀ ਕੀਤੀ ਔਰ ਪ੍ਰੈਸ਼ਰ ਦੇ ਰਾਜਨੀਤੀ ਦੇ ਚਲਦਿਆਂ ਹੀ ਇਸ ਤਰ੍ਹਾਂ ਦੀਆਂ ਡਿਵੈਲਪਮੈਂਟ ਹੋ ਰਹੀਆਂ ਨੇ।
ਜੀ ਯਾਦਵਿੰਦਰ, ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਧੰਨਵਾਦ। ਸੋ ਕਹਿ ਸਕਦੇ ਹਾਂ ਕਿ ਬੀਜੇਪੀ ਦੇ ਵੱਲੋਂ ਪੰਜਾਬ ਸਰਕਾਰ ਨੂੰ ਫਟਕਾਰ ਲਗਾਏ ਜਾਣ ਤੋਂ ਬਾਅਦ ਸੂਬਾ ਸਰਕਾਰ ਸੁਹਿਰਦ ਨਜ਼ਰ ਆ ਰਹੀ ਹੈ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਅਫਸਰਸ਼ਾਹੀ ਤੇ ਸ਼ਿਕੰਜਾ ਕੱਸਿਆ ਗਿਆ ਤੇ ਜਿਸ ਦਾ ਕੀ ਅਸਰ ਵੀ ਅੱਜ ਦਫ਼ਤਰਾਂ ਦੇ ਵਿੱਚ ਦੇਖਣ ਨੂੰ ਮਿਲਿਆ। ਅਫਸਰ ਆਪਣੇ ਪੂਰੇ ਸਮੇਂ ਤੇ ਦਫ਼ਤਰਾਂ ਦੇ ਵਿੱਚ ਮੌਜੂਦ ਨਜ਼ਰ ਆਏ ਨੇ। ਬੀਤੇ ਦਿਨ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ IAS, IPS, PCS ਤੇ PPS ਅਫਸਰਾਂ ਦੇ ਤਬਾਦਲੇ ਕੀਤੇ ਗਏ ਸੀ ਤੇ ਸਰਕਾਰ ਦੇ ਇਸ ਫੈਸਲੇ ਤੋਂ ਬਾਅਦ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਸਰਕਾਰ ਚਲਾਉਣਾ ਆਉਣਾ ਚਾਹੀਦਾ ਹੈ। ਅਫਸਰਾਂ ਦੇ ਤਬਾਦਲਿਆਂ ਦੇ ਨਾਲ ਕੋਈ ਫਰਕ ਨਹੀਂ ਪੈਣ ਵਾਲਾ। ਕੈਪਟਨ ਦਾ ਕਹਿਣਾ ਹੈ ਕਿ ਚੋਣਾਂ ਤੋਂ ਬਾਅਦ ਸਰਕਾਰ ਦੇ ਫੈਸਲੇ ਤੋਂ ਇੰਜ ਲੱਗ ਰਿਹਾ ਕਿ ਬਾਦਲ ਆਤਮ ਮੰਥਨ ਕਰਨ ਦੀ ਬਜਾਏ ਅਫਸਰਾਂ ਤੇ ਆਪਣਾ ਗੁੱਸਾ ਕੱਢ ਰਹੇ ਨੇ।